ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਅੱਜ ਅਸੀਂ ਤੁਹਾਡੇ ਨਾਲ ਕਾਲੇ ਚਨੇ ਅਤੇ ਹਰੀ ਮੂੰਗ ਦੀ ਦਾਲ ਦੇ ਸਪਰਾਊਟਸ ਬਣਾ ਕੇ ਰੈਸਪੀ ਸ਼ੇਅਰ ਕਰਾਂਗੇ ਤੇ ਇਸ ਸਪਰਾਊਟ ਤੋਂ ਅਸੀਂ ਹੈਲਦੀ ਚਾਟ ਵੀ ਬਣਾ ਕੇ ਤਿਆਰ ਕਰਾਂਗੇ। ਇੱਧਰ ਮੈਂ ਇੱਕ ਕੌਲੀ ਕਾਲੇ ਚਨੇ ਲੈ ਲਏ ਤੇ ਇੱਕ ਕੌਲੀ ਹਰੀ ਮੂੰਗ ਦੀ ਦਾਲ ਲੈ ਲਈ। ਤੁਸੀਂ ਜੇਕਰ ਸਰਦੀ ਵਿੱਚ ਬਣਾਉਣਾ ਹੈ, ਤੁਸੀਂ ਇਸ ਵਿੱਚ ਮੋਠ ਦੀ ਦਾਲ ਵੀ ਸ਼ਾਮਲ ਕਰ ਸਕਦੇ ਹੋ। ਹੁਣ ਦਾਲ ਨੂੰ ਮੈਂ ਚੰਗੀ ਤਰ੍ਹਾਂ 4-5 ਵਾਰ ਸਾਫ਼ ਪਾਣੀ ਨਾਲ ਧੋ ਲਿਆ ਸੀ ਤਾਂ ਜੋ ਇਸ ਦੀ ਸਾਰੀ ਗੰਦਗੀ ਨਿਕਲ ਜਾਵੇ। ਹੁਣ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਡੁਬੋ ਕੇ ਓਵਰਨਾਈਟ ਲਈ ਭਿਉਂ ਕੇ ਰੱਖ ਦੇਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ 4-5 ਘੰਟਿਆਂ ਲਈ ਵੀ ਭਿਉਂ ਕੇ ਰੱਖ ਸਕਦੇ ਹੋ। ਹੁਣ ਮੈਂ ਇਸ ਨੂੰ ਢੱਕਣ ਦੇ ਕੇ ਇੱਕ ਸਾਈਡ ਤੇ ਓਵਰਨਾਈਟ ਲਈ ਭਿਉਂ ਕੇ ਰੱਖ ਦੇਵਾਂਗੀ। ਇੱਧਰ ਦਾਲ ਨੂੰ ਭਿਉਂਤੀ ਹੋਈ ਨੂੰ 7-8 ਘੰਟੇ ਹੋ ਗਏ। ਇਸ ਨੂੰ ਮੈਂ ਸਵੇਰੇ ਚੈੱਕ ਕਰਾਂਗੀ। ਇੱਧਰ ਆਪਣੇ ਛੋਲੇ ਵੀ ਚੰਗੀ ਤਰ੍ਹਾਂ ਫੁੱਲ ਗਏ ਤੇ ਆਪਣੀ ਦਾਲ ਵੀ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੈ। ਦਾਲ ਆਪਣੀ ਸਾਈਜ਼ ਤੋਂ ਥੋੜ੍ਹੀ ਜਿਹੀ ਦੁੱਗਣੀ ਹੋ ਗਈ ਤੇ ਛੋਲੇ ਵੀ। ਹੁਣ ਇੱਧਰ ਮੈਂ ਇੱਕ ਛਾਨਣੀ ਲੈ ਲਈ, ਸਾਰੇ ਛੋਲੇ ਇਸ ਵਿੱਚ ਪਾਵਾਂਗੇ ਤੇ ਨੀਚੇ ਮੈਂ ਡੋਂਗਾ ਰੱਖ ਲਿਆ ਸੀ ਤਾਂ ਜੋ ਐਕਸਟਰਾ ਪਾਣੀ ਨੀਚੇ ਡੋਂਗੇ ਵਿੱਚ ਆ ਜਾਵੇ। ਹੁਣ ਇਸ ਵਿੱਚ ਦਾਲ ਪਾਵਾਂਗੇ। ਦਾਲਾਂ ਨੂੰ ਵੀ ਇਸੇ ਤਰ੍ਹਾਂ ਸਾਰਾ ਪਾਣੀ ਦਾਲ ਦਾ ਨੀਚੇ ਡੋਂਗੇ ਵਿੱਚ ਪਾ ਦੇਵਾਂਗੇ। ਇਸ ਪਾਣੀ ਨੂੰ ਨਾਲ ਤੁਸੀਂ ਆਟਾ ਗੁੰਨ ਸਕਦੇ ਹੋ ਜਾਂ ਇਸ ਨੂੰ ਤੁਸੀਂ ਸਬਜ਼ੀ ਵਿੱਚ ਵੀ ਵਰਤ ਸਕਦੇ ਹੋ। ਹੁਣ ਮੈਂ ਇੱਕ ਸੂਤੀ ਪੌਣਾ ਲੈ ਲਿਆ, ਸਾਰੀ ਦਾਲ ਨੂੰ ਉਸ ਵਿੱਚ ਪਾਵਾਂਗੇ ਤੇ ਨਾਲ ਹੀ ਇਸ ਦੇ ਛੋਲੇ ਪਾ ਦੇਵਾਂਗੇ। ਤੁਸੀਂ ਕੋਈ ਵੀ ਸੂਤੀ ਕੱਪੜਾ ਲੈ ਸਕਦੇ ਹੋ। ਹੁਣ ਇਸ ਨੂੰ ਬੰਨ੍ਹ ਕੇ ਇੱਕ ਟੋਕਰੀ ਵਿੱਚ ਰੱਖ ਦੇਵਾਂਗੇ। ਤੁਸੀਂ ਇਸ ਨੂੰ ਕਿਸੇ ਏਅਰਟਾਈਟ ਡੱਬੇ ਵਿੱਚ ਵੀ ਰੱਖ ਸਕਦੇ ਹੋ ਤੇ ਗਰਮੈਸ਼ ਵਾਲੀ ਜਗ੍ਹਾ 'ਤੇ ਰੱਖ ਸਕਦੇ ਹੋ। ਮੈਂ ਇਸ ਨੂੰ ਕਿਚਨ ਵਿੱਚ ਹੀ ਰੱਖ ਰਹੀ ਹਾਂ ਤੇ ਇਸ ਨੂੰ ਮੈਂ ਬੰਨ੍ਹ ਕੇ ਢੱਕ ਕੇ ਉੱਪਰੋਂ ਰੱਖ ਦਿੱਤਾ ਤੇ ਇਸ ਨੂੰ ਹੁਣ ਦੂਸਰੀ ਸਵੇਰ ਚੈੱਕ ਕਰਾਂਗੇ। ਦਾਲ ਨੂੰ ਰੱਖੀ ਹੋਈ ਨੂੰ 24 ਘੰਟੇ ਹੋ ਗਏ। ਹੁਣ ਇਸ ਨੂੰ ਚੈੱਕ ਕਰ ਲਵਾਂਗੇ। ਵਿੱਚ ਵਿੱਚ ਹੀ ਮੈਂ ਇਸ ਦੇ ਪਾਣੀ ਦਾ ਛਿੱਟਾ ਦੇ ਦਿੱਤਾ ਸੀ ਤਾਂ ਜੋ ਦਾਲ ਵਿੱਚ ਚੰਗੀ ਤਰ੍ਹਾਂ ਮੋਇਸਚਰ ਬਣਿਆ ਰਹੇ ਤੇ ਚੰਗੀ ਤਰ੍ਹਾਂ ਪੁੰਗਰ ਕੇ ਤਿਆਰ ਹੋ ਜਾਵੇ। ਹੁਣ ਦਾਲ ਆਪਣੀ ਚੰਗੀ ਤਰ੍ਹਾਂ ਪੁੰਗਰ ਗਈ ਤੇ ਛੋਲੇ ਵੀ ਆਪਣੇ ਚੰਗੀ ਤਰ੍ਹਾਂ ਪੁੰਗਰ ਗਏ। ਤੁਸੀਂ ਇਸ ਨੂੰ ਇੱਕ ਦਿਨ ਲਈ ਹੋਰ ਵੀ ਰੱਖ ਸਕਦੇ ਹੋ। ਮੈਂ ਇਸ ਨੂੰ ਇੱਕ ਦਿਨ ਲਈ ਰੱਖਿਆ ਹੈ। ਹੁਣ ਇਸ ਦੀ ਚਾਟ ਬਣਾ ਕੇ ਤਿਆਰ ਕਰਾਂਗੇ। ਇੱਧਰ ਮੈਂ ਇੱਕ ਖੀਰੇ ਨੂੰ ਕੱਟ ਲਿਆ ਤੇ ਇੱਕ ਬਰੀਕ ਪਿਆਜ਼ ਤੇ ਇੱਕ ਲਾਲ ਟਮਾਟਰ, ਇੱਕ ਮੈਂ ਨਿੰਬੂ ਲੈ ਲਿਆ। ਹੁਣ ਮੈਂ ਦਾਲ ਨੂੰ ਇੱਕ ਡੋਂਗੇ ਵਿੱਚ ਪਾ ਲਿਆ ਸੀ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ, ਨਾਲ ਹੀ ਇਸ ਦੇ ਟਮਾਟਰ ਤੇ ਨਾਲ ਹੀ ਇਸ ਦੇ ਖੀਰਾ ਪਾਵਾਂਗੇ। ਤੁਸੀਂ ਇਸ ਵਿੱਚ ਗਾਜਰ ਜਾਂ ਕੋਈ ਵੀ ਸਬਜ਼ੀਆਂ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਮੈਂ ਇੱਕ ਨਿੰਬੂ ਨਿਚੋੜ ਦਿੱਤਾ। ਤੁਸੀਂ ਇਸ ਨੂੰ ਹੋਰ ਵੀ ਹੈਲਦੀ ਬਣਾਉਣ ਲਈ ਇਸ ਵਿੱਚ ਪਨੀਰ ਦੇ ਕਿਊਬਸ ਵੀ ਕੱਟ ਕੇ ਪਾ ਸਕਦੇ ਹੋ। ਉਸ ਵਿੱਚ ਵੀ ਭਰਪੂਰ ਮਾਤਰਾ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ। ਹੁਣ ਇਸ ਵਿੱਚ ਮੈਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ ਪਾ ਦਿੱਤਾ, ਥੋੜ੍ਹਾ ਜਿਹਾ ਕਾਲਾ ਨਮਕ। ਤੁਸੀਂ ਇਸ ਨੂੰ ਜੇਕਰ ਹੋਰ ਸਪਾਈਸੀ ਬਣਾਉਣਾ ਹੈ, ਤੁਸੀਂ ਇਸ ਵਿੱਚ ਚਾਟ ਮਸਾਲਾ ਜਾਂ ਹਰੀ ਮਿਰਚ ਵੀ ਕੱਟ ਕੇ ਪਾ ਸਕਦੇ ਹੋ। ਮੈਂ ਇਸ ਨੂੰ ਬੱਚਿਆਂ ਲਈ ਬਣਾਉਣਾ, ਇਸ ਲਈ ਮੈਂ ਇਸ ਵਿੱਚ ਥੋੜ੍ਹੀ ਜਿਹੀ ਰੈੱਡ ਚਿੱਲੀ ਪਾਊਡਰ ਪਾ ਰਹੀ ਹਾਂ ਤਾਂ ਜੋ ਬੱਚਿਆਂ ਨੂੰ ਜ਼ਿਆਦਾ ਮਿਰਚ ਨਾ ਲੱਗੇ।
ਮੈਂ ਥੋੜ੍ਹੀ ਜਿਹੀ ਮਿਰਚ ਪਾ ਰਹੀ ਹਾਂ, ਤੁਸੀਂ ਆਪਣੀ ਮਿਰਚ ਆਪਣੇ ਹਿਸਾਬ ਨਾਲ ਪਾ ਲੈਣੀ ਹੈ। ਇੱਧਰ ਚਾਟ ਬਣ ਕੇ ਆਪਣੀ ਤਿਆਰ ਹੈ। ਤੁਸੀਂ ਜੇਕਰ weight loss ਕਰਨਾ ਚਾਹੁੰਦੇ ਹੋ, ਤੁਸੀਂ ਇਸ ਨੂੰ ਆਪਣੀ ਡਾਈਟ ਵਿੱਚ ਸ਼ਾਮਲ ਕਰ ਸਕਦੇ ਹੋ। ਇਸ ਵਿੱਚ ਭਰਪੂਰ ਮਾਤਰਾ ਵਿੱਚ ਫਾਈਬਰ ਅਤੇ ਪ੍ਰੋਟੀਨ ਪਾਇਆ ਜਾਂਦਾ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।